ਉਹ ਮੇਰੀ ਗੱਲ ਸੁਣ ਮਹਿੰਦਰ ਸਿਆਂ, ਉਹ ਤੂੰ ਬੀਬੀ ਵੱਲ ਨਾ ਵੇਖ, ਆਪਣੀ ਘੜੀ ਵੱਲ ਵੇਖ, ਟਾਈਮ ਕਿੰਨਾ ਹੋ ਗਿਆ। ਉਹ ਤੂੰ ਆ ਸਵੇਰ ਦਾ ਕਿੱਥੇ ਰਹਿ ਗਿਆ ਸੀ?
ਉਹ ਜਨਾਬ, ਮੈਂ ਕਿੱਥੇ ਰਹਿ ਗਿਆ ਸੀ? ਅੱਜ ਸਵੇਰੇ ਸਵੇਰੇ ਮੇਰੇ ਘਰੇ ਪੰਗਾ ਪੈ ਗਿਆ ਸੀ।
ਉਹ ਕਾਹਦਾ ਪੰਗਾ ਪੈ ਗਿਆ ਸੀ?
ਉਹ ਜਨਾਬ, ਪਤਾ ਨਹੀਂ ਕਿੱਥੋਂ ਕਿਹੜੇ ਰਿਸ਼ਤੇਦਾਰ ਸਾਜਰੇ ਸਾਡੇ ਘਰੇ ਆ ਗਏ ਤੇ ਮੇਰੀ ਜਨਾਨੀ ਮੈਨੂੰ ਕਹਿੰਦੀ ਕਿ ਬੰਦਿਆਂ ਵਾਂਗੂ ਇਹਨਾਂ ਵਾਸਤੇ ਸਮੋਸੇ ਲੈ ਕੇ ਆ, ਤਾਂ ਤੈਨੂੰ ਡਿਊਟੀ ਤੇ ਜਾਣ ਦੇਣਾ। ਤੇ ਜਨਾਬ, ਮੈਂ ਸਮੋਸੇ ਲੈਣ ਗਿਆ, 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 ਲੇਟ ਹੋ ਗਿਆ। ਨਾਲੇ ਗੱਲ ਸੁਣੋ, ਜੇ ਮੈਨੂੰ ਤੁਸੀਂ ਪਹਿਲਾਂ ਫੋਨ ਕਰ ਦਿੰਦੇ ਕਿ ਥਾਣੇ 'ਚ ਬੀਬੀ ਭਰਤੀ ਕਰ ਲਈ ਐ, ਉਹ ਮੈਂ ਤਾਂ ਰਾਤੀ 2 ਵਜੇ ਕੰਮ ਤੇ ਆ ਜਾਣਾ ਸੀ।
ਉਹ ਇੱਧਰ ਆ ਜਾ, ਇੱਧਰ ਆ ਜਾ, 2 ਵਜੇ ਕੰਮ ਤੇ ਆ ਜਾਣਾ ਸੀ। ਉਹ ਤੂੰ ਬੀਬੀ ਵੱਲ ਨੂੰ ਨਾ ਜਾ ਤਾਂ ਮੇਰੀ ਸੁਣ ਗੱਲ, ਉਹ ਅੱਜ ਦੀ ਕਾਰਵਾਈ ਕਿੱਥੋਂ ਸ਼ੁਰੂ ਕਰਨੀ ਆ?
ਅੱਜ ਦੀ ਕਾਰਵਾਈ ਜਨਾਬ ਉਧਰੋਂ ਸ਼ੁਰੂ ਕਰ ਲੈਂਦੇ ਆ।
ਉਧਰੋਂ ਨਹੀਂ ਸ਼ੁਰੂ ਕਰਨੀ, ਮੇਰੇ ਕਹਿਣ ਦਾ ਮਤਲਬ ਹੈ ਮਹਿੰਦਰ ਸਿਆਂ, ਉਹ ਆਪਾਂ ਜਿਹੜੇ ਕੱਲ ਦੇ ਮੋਟਰਸਾਈਕਲ ਫੜੇ ਆ, ਉਹ ਉਹਨਾਂ ਦਾ ਕੀ ਕਰਨਾ ਆ?
ਉਹ ਜਿਹੜੇ ਜਨਾਬ ਕੱਲ ਫੜੇ ਸੀਗੇ?
ਉਹ ਆਹੋ।
ਉਹ ਮੋਟਰਸਾਈਕਲ ਜਿਹੜੇ, ਉਹ ਜਨਾਬ ਜਿਹੜੇ ਚਾਰ ਮੋਟਰਸਾਈਕਲ ਕੱਲ ਫੜੇ ਆ, ਉਹਨਾਂ ਦਾ ਕੀ ਕਰਨਾ ਤੁਹਾਨੂੰ ਮੈਂ ਦੱਸਦਾ। ਪਹਿਲਾਂ ਤਾਂ ਚਾਰ ਮੋਟਰਸਾਈਕਲਾਂ ਨੂੰ ਰੰਗ ਕਰਾਨੇ ਆ, ਉਸ ਤੋਂ ਬਾਅਦ ਜਨਾਬ ਉਹਨਾਂ ਦੇ ਪਿੱਛੇ ਨਕਲੀ ਨੰਬਰ ਲਿਖਾਨੇ ਆ, ਫਿਰ ਉਹਨਾਂ ਦੇ ਵਿੱਚ ਜਨਾਬ ਆਪਾਂ ਤੇਲ ਪਵਾਨੇ ਆ ਤੇ ਬੀਬੀ ਨੂੰ ਬਿਠਾ ਕੇ ਪੂਰੇ ਸ਼ਹਿਰ ਦੀ ਗੇੜੀ ਲਾਓ।
ਉਹ ਬੀਬੀ ਨੂੰ ਬਿਠਾ ਕੇ ਕਾਹਨੂੰ ਗੇੜੀਆਂ ਲਾਉਣੀਆਂ? ਉਹ ਬੀਬੀ ਨੂੰ ਤਾਂ ਅਸੀਂ ਥਾਣੇ ਵਿੱਚ ਕੰਮ ਕਰਨ ਲਈ ਰੱਖਿਆ, ਤੂੰ ਗੇੜੀਆਂ ਲਾਉਣ ਦੀ ਗੱਲ ਕਰੀ ਜਾਂਦਾ ਆ। ਉਹ ਇਹ ਤਾਂ ਸੀਗੀ ਮੋਟਰਸਾਈਕਲਾਂ ਦੀ ਗੱਲ, ਤੂੰ ਇੱਕ ਟੋਚਨ ਸਾਈਕਲ ਫੜ ਕੇ ਲਿਆ ਸੀਗਾ। ਉਹ ਬਈ ਮੇਰਾ ਤਾਂ ਦਿਲ ਕਰਦਾ ਮਹਿੰਦਰ ਸਿਆਂ, ਉਹ ਜਿਹੜਾ ਸਾਈਕਲ ਆ ਉਹ ਆਪਾਂ ਟੋਚਨ ਨੂੰ ਦੇ ਛੱਡੀਏ।
ਉਹ ਜਨਾਬ, ਆਹ ਦੇਖੋ ਤੁਹਾਡੇ ਮੂਹਰੇ ਜੋੜੇ ਹੱਥ, ਸਾਈਕਲ ਟੋਚਨ ਨੂੰ ਦੇ ਦਈਏ? ਉਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਟੋਚਨ ਦੀਆਂ ਸ਼ਰਾਰਤਾਂ ਦਾ, ਉਹ ਤੇ ਪੈਦਲ ਕੁੜੀ ਨੂੰ ਲੈ ਕੇ ਬਾਜ਼ਾਰ ਨੂੰ ਨਿਕਲ ਜਾਂਦਾ। ਜੇ ਆਪਾਂ ਦੇ ਤਾ ਨਾ ਉਹਨੂੰ ਸਾਈਕਲ, ਤੇ 24 ਘੰਟੇ ਉਹਨੇ ਬੀਬੀ ਸਾਈਕਲ ਦੇ ਪਿੱਛੇ ਬਿਠਾ ਕੇ ਘੁੰਮੀ ਜਾਣਾ, ਘੁੰਮੀ ਜਾਣਾ, ਘੁੰਮੀ ਜਾਣਾ।